ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ, ਇੱਕ ਤਾਜ਼ੀ ਸੂਈ ਆ, ਇੱਕ ਬਈ ਗੱਬਣ ਆ, ਦਿਨ ਹਜੇ ਲੈਂਦੀ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਨਿਹਾਲ ਸਿੰਘ ਵਾਲਾ, ਬਲਾਸਪੁਰ, ਬੱਧਨੀ ਕੋਲੇ ਹੀ ਰਹਿ ਜਾਂਦੇ ਆ।
ਮੋਬਾਈਲ ਨੰਬਰ ਬੋਲ ਦਿਓ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਤੋਕੜ ਗੱਬਣ?
ਹਾਂ ਬਾਈ, ਤੋਕੜ ਗੱਬਣ ਆ।
ਕਿਹੜਾ ਸੂਆ ਬਾਈ?
ਇਹ ਸੂਆ ਦੂਜਾ ਬਾਈ। ਤਿੰਨੇ ਘਰ ਦੀਆਂ ਵਹਿੜਾਂ ਹੀ ਆ ਬਾਈ ਆਪਣੀਆਂ ਇਹ।
ਓਕੇ, ਘਰ ਦੀਆਂ ਹੀ ਆ।
ਹਾਂ, ਉਹ ਕੰਮ ਚੱਲਦਾ ਕਰਕੇ ਯਾਰ ਥੋੜਾ ਜਿਹਾ ਇੱਕ ਸੱਟ ਵੱਜ ਗਈ ਡੈਡੀ ਦੇ ਮੇਰੇ ਤੇ, ਤਾਂ ਕਰਕੇ ਵੀ ਵੇਚਣੀਆਂ ਪੈ ਗਈਆਂ।
ਠੀਕ ਆ ਬਾਈ।
ਹਾਂ, ਇਹ ਦੂਜਾ ਸੂਆ ਬਾਈ।
ਕਿਹੜਾ ਸੂਆ ਦੱਸਿਆ ਜੀ? ਦੂਜਾ ਸੂਆ, ਤੀਜੇ ਵਾਸਤੇ ਗੱਬਣ।
ਹਾਂ, ਤੀਜੇ ਵਾਸਤੇ ਗੱਬਣ।
ਕਿੰਨੇ ਟਾਈਮ ਦੀ ਬਾਈ?
ਗੱਬਣ ਬਈ ਇਹ 3 ਮਹੀਨਿਆਂ ਤੋਂ ਉੱਤੇ ਹੈਗੀ, 2-4 ਕੁ ਦਿਨ।
ਚੈੱਕ ਕਰਵਾਈ ਵੀ ਆ?
ਹਾਂ, ਚੈੱਕ ਆਪਣੀ ਕਰਵਾਈ ਵੀ, ਅਗਲਾ ਉਹਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੀ।
ਬਹੁਤ ਠੀਕ ਬਾਈ। ਦੁੱਧ ਕਿੰਨਾ ਹੋ?
ਦੁੱਧ ਬਈ ਸੀਗਾ ਇਹਦੇ ਥੱਲੇ 12-13 ਕਿਲੋ, ਜਾਣੀ ਦੀ ਹੁਣ 9 ਕਿਲੋ ਮੰਨ ਕੇ ਲੈ ਜੀ ਕੋਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਦਾ, ਰਾਜੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਠੰਡੀ ਸੀਲ ਆ, ਚਾਹੇ ਕੋਈ ਮਰਜੀ ਬਿਨਾਂ ਰੱਸੇ ਤੋਂ ਹੀ ਚੋਈ ਜਾ।
ਫੇਸ ਬੜਾ ਚੰਗਾ ਬਾਈ, ਠੰਡੀ ਸੀਲ ਆ ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਜਿਵੇਂ ਮਰਜੀ ਚੋਲਾ, ਕੋਈ ਚੱਕਰ ਹੀ ਨਹੀਂ। ਚੰਗੀ ਆ ਬੜ, ਸੁਨੱਖੀ ਆ ਬਾਈ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ। ਦੁੱਧ ਬਾਈ ਨੇ ਦੱਸਿਆ 9 ਲੀਟਰ ਹਾਜ਼ਰ ਆ ਬਾਈ।
ਲੈ ਯਾਰ ਬਾਈ, ਜਿਵੇਂ ਮਰਜੀ ਕੋਈ ਆਈਂ ਬਹਿ ਜੇ ਬਾਈ ਇੱਥੇ।
ਲੈ ਜਿਵੇਂ ਮਰਜੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ। ਤੇ ਮੁੱਲ ਕੀ ਆ ਵੀਰੇ ਇਹਦਾ?
ਮੁੱਲ ਬਸ ਬਈ, ਮੁੱਲ ਤਾਂ 40,000 ਆ, ਬਸ ਦੇ ਦਿਆਂਗੇ ਬੜ ਹਿਸਾਬ ਨਾਲ ਹੀ।
ਠੀਕ ਆ, 40,000 ਰੁਪਇਆ ਮੁੱਲ ਆ, 40,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਫਰੰਟ ਫਰੰਟ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਚਬੂਈ ਦੀ ਤਾਂ ਇੱਕ ਨੰਬਰ ਆ ਬਾਈ, ਪੂਰੀ ਸਾਫ ਆ।
ਬਹੁਤ ਠੀਕ ਆ ਬਾਈ। ਅੱਗੇ ਭਰਾ 2 ਨੰਬਰ, ਤਾਜੀ ਸੂਈ ਆ?
ਹਾਂ, ਇਹ ਤਾਜੀ ਸੂਈ ਆ ਬਾਈ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ 10 ਕੁ ਦਿਨ ਹੋ ਗਏ ਜਾਣੀ ਕਿ।
ਬੱਚਾ ਕੀ ਹੈ ਜੀ?
ਬੱਚਾ ਬਾਈ ਮਗਰ।
ਬੱਚਾ ਬਾਈ। ਦੁੱਧ ਕਿੰਨਾ ਹੁਣ?
ਦੁੱਧ ਬਾਈ ਹੁਣ ਅਗਲਾ 18 ਕਿਲੋ ਮੰਨ ਕੇ ਲੈ ਜਾਵੇ, 20 ਤੋਂ ਬਾਹਰ ਹੋਊਗਾ ਦੁੱਧ।
ਬਹੁਤ ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ।
ਹਾਂ, ਬਾਕੀ ਠੰਡੀ ਸੀ ਲੈ ਵੀ, ਹੁਣ ਕੈਮਰੇ ਤੋਂ ਡਰਦੀ ਆ, ਚਾਹੇ ਬਿਨਾਂ ਰੱਸੇ ਤੋਂ ਹੀ ਬਹਿ ਜਾ ਯਾਰ ਇਹਦੇ ਥੱਲੇ।
ਠੀਕ ਆ ਬਾਈ। ਠੰਡੀ ਬਾਈ ਕਹਿੰਦਾ ਇੰਨੀ ਕਾ, ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ। ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਪ੍ਰਿੰਟ ਬੜਾ ਚੰਗਾ, ਲੇਵਾ ਵੀ ਕਮਾਲ ਆ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਤਾਂ ਬਾਈ ਓਕੇ, ਦੋਨੇ ਪਾਸੇ ਬਹਿ ਕੇ ਚੋਨੇ ਆ।
ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਅਸੀਂ ਚਵਾਈ ਇਹਦੀ ਕਰਦੇ ਆ। ਠੰਡੀ ਠੁੰਡੀ ਫੁੱਲ ਆ, ਪ੍ਰਿੰਟ ਪ੍ਰਿੰਟ ਚੰਗਾ, ਥਣ ਲੇਵਾ ਚੰਗਾ। ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਚੰਗਾ ਤਿਆਰ ਕਰ ਲੂ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਸ ਡਾਕਟਰ ਲੈ ਆਉਂਦੇ ਨੇ 60,000 ਦੀ ਦੇ ਦੇ।
ਮਾਨਤਾਨ ਹੋ ਜੂ।
ਹਾਂ, ਮਾਨਤਨ ਕਰਦੇ।
60,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਜੱਕਦੀ ਆ ਬਾਈ। ਚੰਗੀ ਆ ਬੈੜ, ਕੁੱਲ ਮਿਲਾ ਕੇ ਰਾਜੀ ਬਹੁਤ ਆ ਨਾ ਬੈੜ।
ਹਾਂ, ਰਾਜੀ ਰੂਜੀ ਸਮੀ ਤਾਂ ਪੂਰੀ ਆ, ਚਾਰ ਤੇ ਹੀ ਰਹੀ ਆ ਨਾ।
ਠੀਕ ਆ ਬਾਈ।
ਹਾਂ,
ਹੂੰ
ਕੈਮਰੇ ਦਾ ਕਰਕੇ ਜਗਦੀ ਆ, ਹੁਣ ਠੰਡੀ ਸੀਲ ਤਾਂ ਚਾਹੇ ਜਿਵੇਂ ਮਰਜ਼ੀ।
ਬਹੁਤ ਠੀਕ ਆ ਬਾਈ। ਅੱਗੇ ਭਰਾ 3 ਨੰਬਰ ਲਾਸਟ, ਕਿਹੜਾ ਸੂਆ?
ਇਹ ਦੂਜੇ ਸੂਏ ਵਾਸਤੇ ਗੱਭਣ ਹੈ।
ਕਿੰਨੇ ਦਿਨ ਲੈਂਦੀ ਆ?
ਦਿਨ ਬਾ 5-4 ਕੁ ਦਿਨ ਹੀ ਰਹਿੰਦੇ ਆ, 17 ਤਰੀਕ ਆ, 22 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਬਾਈ ਪਲੂਨ ਨੇ ਦਿੱਤਾ 18-19 ਕਿਲੋ ਦੁੱਧ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਰਾਜੀ, ਅਡਰ ਕਮਾਲ, ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ, ਬਾਕੀ ਤੋਰਾ ਤਾਰਾ ਚੰਗਾ ਗਾ ਬਾਈ। ਕਿੰਨਾ ਦੁੱਧ ਦਿੱਤਾ ਬਾਈ ਪਿਛਲੇ ਸੂਏ?
ਪਿਛਲੇ ਸੂਏ ਬਾਈ 18-19 ਕਿਲੋ ਦਿੱਤਾ ਇਹਨੇ।
ਠੀਕ ਆ ਬਾਈ, ਮੋੜ ਲਿਓ ਬਾਈ।
ਆਪਣੀ ਘਰੇ ਹੀ ਚੋਈ ਵੀ ਆ।
ਠੀਕ ਆ, ਮੁੱਲ ਭਰਾ ਇਹਦਾ?
ਮੁੱਲ ਬਸ ਇਹ ਵੀ 60,000 ਦੀ।
ਮਾਨਤਾਨ ਹੋ ਜੀ?
ਮਾਨਤਾਨ ਕਰਦੇ।
60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੀ। ਮੁੱਲ ਬਈ ਦੋਨਾਂ ਦੀ ਬਾਈ ਨੇ ਜਾਇਜ਼ ਰੱਖੇ ਆ ਤੇ ਵਹਿੜਾਂ ਤਿੰਨੇ ਹੀ ਚੰਗੀਆਂ ਨੇ, ਰੰਗ ਰੂਪ ਬਹੁਤ ਬਰੀਡ ਵਾਈਜ਼ ਚੰਗੀਆਂ ਨੇ, ਰਾਜੀ ਰੂਜੀ ਸਮੀਆਂ ਪਲੀਆਂ ਨੇ ਤੇ ਬਾਈ ਦੇ ਬਾਈ ਘਰ ਦੀਆਂ ਵਹਿੜਾਂ ਨੇ, ਘਰੇ ਦੁੱਧ ਤੇ ਲਾਈਆਂ ਹੋਈਆਂ ਸੀ ਤੇ ਕਿਸੇ ਵੀਰ ਨੂੰ।
ਠੰਡੀ ਸੀਲ ਆ ਡਾਕਟਰ ਇਹ ਵੀ ਬਥੇਰੀ ਹੈ।
ਹਾਂ, ਪੂਰੀ ਠੰਡੀ ਸੀਲ ਆ। ਢਿੱਲਾਂ ਵੀ ਦਿਖਾ ਦੇ ਬਾਈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋ ਫੇਰ ਸੂਣਾ ਬਾਈ ਨੇ।
ਢਿੱਲਾਂ ਦਾ ਹਜੇ ਬਥੇਰੀਆਂ ਪਈਆਂ, ਬਣ ਕੇ ਹੀ ਸੂਈ।
ਠੀਕ ਆ।
ਇਹ ਵੀ ਕੈਮਰੇ ਤੋਂ ਜਗਦੀ ਆ, ਨਹੀਂ ਠੰਡੀ ਸੀਲ ਇਹ ਵੀ ਬਥੇਰੀ ਆ।
ਠੀਕ ਆ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।